ਅੱਜ ਜੁੰਮੇ ਦੀ ਦੁਪਹਿਰ ਦੀ ਨਮਾਜ਼ ਦੇ ਵਿੱਚ ਮੁਸਲਿਮ ਭਾਈਚਾਰੇ ਨਾਲ ਏਕਾ ਦਿਖਾਉਣ ਵਾਸਤੇ ਔਰ ਉਹ ਸਿੱਖ ਇਤਿਹਾਸ ਨੂੰ ਯਾਦ ਕਰਨ ਵਾਸਤੇ ਜਿਹੜਾ ਹਮੇਸ਼ਾ ਜਿਹਦੇ ਜ਼ਬਰ ਹੁੰਦਾ ਹੈਗਾ ਉਹਦੇ ਨਾਲ ਖੜਦਾ ਹੈ। ਸਾਡੇ ਪਾਰਟੀ ਨੇ ਮੁੱਢ ਤੋਂ ਜਦ ਬਾਬਰੀ ਮਸਜਿਦ ਢਹਿ ਸੀਗੇ, ਜਦ ਉਹਦੇ ਬਾਅਦ ਗੋਧਰੇ 'ਚ ਕਤਲੇਆਮ ਹੋਇਆ ਹੈ, ਜਦ ਹੁਣ ਪਿਛਲੇ ਸਮੇਂ 'ਚ CAA ਦਾ ਲਾਗੂ ਹੋਣ ਕਰਕੇ ਦਿੱਲੀ 'ਚ ਬਹੁਤ ਭੈੜੇ ਨਤੀਜੇ ਆਏ ਹੈ, ਕਦੀ ਯੂਪੀ 'ਚ ਆਏ ਹੈ, ਨਾਲ ਖੜ੍ਹ ਕੇ ਘੱਟ ਗਿਣਤੀਆਂ ਦੇ ਪੱਖ 'ਚ ਆਵਾਜ਼ ਉਠਾਈ ਹੈ। ਔਰ ਸਾਨੂੰ ਚੇਤੇ ਹੈ ਕਿ ਇੱਥੇ ਹਰਿਮੰਦਰ ਸਾਹਿਬ ਦੀ ਇੱਟ ਮੀਆਂ ਮੀਰ ਜੀ ਨੇ ਰੱਖੀ ਸੀ। ਸਭ ਤੋਂ ਪੁਰਾਤਨ ਬਾਣੀ ਸ਼ੇਖ ਬਾਬਾ ਫਰੀਦ ਜੀ ਦੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ ਤੇ ਇਹ ਸਾਂਝ ਨੂੰ ਵਧਾਉਣ ਵਾਸਤੇ ਅਸੀਂ ਉਰੇ ਹਾਜ਼ਰੀ ਭਰਨ ਆਏ ਸੀ।
ਤੁਸੀਂ CAA ਦੀ ਗੱਲ ਕੀਤੀ ਹੈ, 370 ਧਾਰਾ ਵੀ ਕਸ਼ਮੀਰ ਤੋਂ ਹਟਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮਝਦਾ ਹਾਂ ਕਿ ਜਿਹੜੇ ਵੀ ਵਾਅਦੇ ਇਹ ਦੇਸ਼ ਕਿਸੇ ਕੌਮ ਨਾਲ ਕਰਦਾ ਹੈ, ਉਹਨੂੰ ਭੰਨ ਕੇ ਤੋੜ ਕੇ ਸਾਰੇ ਹੱਕ ਖੋਹਣ ਦੀ ਇਹ ਨੀਤ ਰੱਖਦਾ ਹੈਗਾ। ਜੋ ਮੁਸਲਿਮ ਮੈਜੋਰਿਟੀ ਕਸ਼ਮੀਰ ਹੈ, ਉਹਦੇ ਵਿੱਚ 370 ਉਹਨਾਂ ਨੂੰ ਖਾਸ ਹੱਕ ਦੇ ਕੇ ਉਹਨਾਂ ਨੂੰ ਇਸ ਦੇਸ਼ ਦੇ ਵਿੱਚ ਰੱਖਣ ਦਾ ਯਤਨ ਕੀਤਾ ਗਿਆ ਸੀਗਾ। ਜਿਹੜਾ ਅੰਤਰਰਾਸ਼ਟਰੀ ਕਾਨੂੰਨ ਹੈ, ਧਾਰਾ 51 ਕਹਿੰਦੀ ਹੈ, ਯੂਨਾਈਟਿਡ ਨੇਸ਼ਨਸ ਦਾ ਚਾਰਟਰ ਆਰਟੀਕਲ 1 ਪਾਰਟ 2 ਕਹਿੰਦਾ ਹੈ, "Every people have a right to self determination", ਜਿਸ ਅਧੀਨ ਵੱਖ-ਵੱਖ ਸਮੇਂ ਦੇ ਉੱਤੇ ਕਸ਼ਮੀਰ ਦੇ ਉੱਤੇ ਵਚਨ ਵੀ ਹੋਏ ਹੈ, ਉਹ ਲਾਗੂ ਹੋਣੇ ਚਾਹੀਦੇ ਹੈ। ਅੱਜ ਸਥਿਤੀ ਇਹ ਹੈ ਕਿ ਜੋ ਸਾਵਰਕਰ ਦੀ ਸੋਚ ਹੈ, ਉਸਨੇ ਇੰਨੀ ਨਫ਼ਰਤ ਇਸਲਾਮ ਹੋਰ ਧਰਮਾਂ ਦੇ ਬਰਖਲਾਫ ਤੋਰਤੀ ਹੈ ਕਿ ਬਾਰ-ਬਾਰ ਗੁਆਂਢੀ ਦੇਸ਼ ਦੇ ਉੱਤੇ ਹਮਲੇ ਕਰਨ ਦੇ ਬਿਆਨ ਹੁੰਦੇ ਹੈ, ਜੋ ਖਾਸ ਕਰਕੇ ਬਾਰਡਰ ਤੇ ਹਰਿਮੰਦਰ ਸਾਹਿਬ ਤੇ ਅੰਮ੍ਰਿਤਸਰ ਨਗਰ ਦੇ ਵਿੱਚ ਬਹੁਤ ਹੀ ਵੱਡਾ ਖਤਰਾ ਹੈ, ਕਿਉਂਕਿ ਅੱਜ ਪਰਮਾਣੂ ਸ਼ਸਤਰ ਦਾ ਯੁੱਗ ਹੈ। ਇੱਥੇ ਕੋਈ ਵੀ ਇਸ ਛੇੜ ਛੜਾਬੇ ਨਾਲ ਵਾਧਾ ਹੁੰਦਾ ਹੈ ਤਾਂ ਸਾਡੇ ਬਾਰਡਰ ਦੇ ਉਧਰ ਲਹਿੰਦੇ ਪੰਜਾਬ ਦੇ ਬਾਰਡਰ ਦੇ ਉੱਥੇ ਸਭ ਤੋਂ ਜ਼ਿਆਦਾ ਖਤਰਾ ਪੈਦਾ ਹੁੰਦਾ ਹੈ। ਤੇ ਅਸੀਂ ਇਹੀ ਸਾਂਝ, ਪਿਆਰ, ਵਪਾਰ ਔਰ ਨੋ ਵਾਰ ਦੇ ਸੋਚ ਅਧੀਨ ਅਸੀਂ ਇਹ ਅਮਨ ਤੇ ਸ਼ਾਂਤ ਦੀ ਮੰਗ ਰੱਬ ਨੂੰ ਅਰਦਾਸ ਕਰਨ ਵਾਸਤੇ ਉਰੇ ਆਏ ਹੈਗੇ ਹਾਂ।
ਠੀਕ ਹੈ।